ਤੇ ਅੱਜ ਹੈ ਦਿਨ ਅੱਠਵਾਂ ਤੇ ਮੈਂ ਕੱਲ ਰਾਤ ਹੀ ਸੋਚ ਲਿਆ ਸੀ ਕਿ ਸਵੇਰੇ ਉੱਠਣ ਸਾਰ ਵਿਟ ਸੰਡੇ ਵਾਲੇ ਆਈਲੈਂਡ ਸਾਰੇ ਵੇਖ ਕੇ ਆਉਣੇ ਆ, ਤੇ ਮੈਂ ਤਿਆਰ ਹੋ ਕੇ ਸਿੱਧਾ ਪੋਰਟ ਵੱਲ ਨੂੰ ਹੋ ਗਿਆ। ਜਾਂਦੇ ਸਾਰ ਫੈਰੀ ਬੁੱਕ ਕਰਾਈ, ਥੋੜਾ ਟਾਈਮ ਵੇਟ ਕਰਨ ਨੂੰ ਕਿਹਾ। ਉਨੇ ਟਾਈਮ ਦੇ ਵਿੱਚ ਮੈਂ ਵਲੌਗ ਐਡਿਟ ਕਰ ਲਏ ਦੋ, ਤੇ ਜਾ ਕੇ ਕਰੂਜ਼ 'ਚ ਬੈਠਾ, ਤੇ ਬੈਠਾ ਵੀ ਉੱਪਰ ਛੱਤ ਤੇ। ਪਹਿਲੇ ਦਿਨ ਟੋਪੀ ਲਈ ਸੀਗੀ ਤੇ ਹਵਾ ਵੱਜਣ ਕਰਕੇ ਉਹ ਵੀ ਸਮੁੰਦਰ 'ਚ ਗਈ, ਪਰ ਖੈਰ ਕੋਈ ਗੱਲ ਨਹੀਂ। ਅੱਗੇ ਤੀਜੇ ਆਈਲੈਂਡ ਤੇ ਪਹੁੰਚਿਆ ਮੈਂ ਤੇ ਉੱਥੇ ਮੈਨੂੰ ਐਂ ਸੀਗਾ ਵੀ ਉੱਤਰ ਕੇ ਮੈਂ ਬੱਸ ਫੜਨੀ ਹੈ, ਤੇ ਮੈਂ ਉੱਤਰ ਕੇ ਬੱਸ ਫੜ ਲਈ, ਜਿਹੜੀ ਕਿ ਮੈਨੂੰ ਨਹੀਂ ਫੜਨੀ ਚਾਹੀਦੀ ਸੀ। ਵਾਪਸ ਮੁੜ ਕੇ ਵੇਖਿਆ ਤਾਂ ਕਰੂਜ਼ ਉੱਥੋਂ ਅੱਗੇ ਵੱਲ ਨੂੰ ਚੱਲ ਗਿਆ। ਫਿਰ ਮੈਂ ਉਹਨਾਂ ਨੂੰ ਕਿਹਾ ਕਿ ਮੈਨੂੰ ਅੱਗੇ ਛੱਡ ਕੇ ਆਓ। ਉਹ ਕਹਿੰਦੇ ਇੱਕ ਦਿਨ 'ਚ ਇੱਕ ਕਰੂਜ਼ ਹੀ ਜਾਂਦਾ, ਜਿਹੜਾ ਹੁਣ ਲੰਘ ਗਿਆ, ਸੋ ਹੁਣ ਤੈਨੂੰ ਵਾਪਸ ਮੁੜਨਾ ਪੈਣਾ ਮੇਨਲੈਂਡ ਆਸਟ੍ਰੇਲੀਆ ਵੱਲ। ਫਿਰ ਉਹਨਾਂ ਨੇ ਮੈਨੂੰ ਫ੍ਰੀ 'ਚ ਇੱਕ ਫੈਰੀ ਕਰਕੇ ਦਿੱਤੀ, ਜਿਹਦੇ ਬਹਿ ਕੇ ਮੈਂ ਮੂੰਹ ਜਿਹਾ ਲਮਕਾ ਕੇ ਵਾਪਸ ਆ ਗਿਆ। ਤੇ ਜਦੋਂ ਵਾਪਸ ਆਇਆ, ਮੈਨੂੰ ਉਹੀ ਕੁੜੀ ਮਿਲੀ ਜਿਹਨੇ ਮੈਨੂੰ ਟਿਕਟ ਕਰਾ ਕੇ ਦਿੱਤੀ ਸੀਗੀ। ਮੈਨੂੰ ਕਹਿੰਦੀ, ਤੂੰ ਫਿਕਰ ਨਾ ਕਰ, ਤੇਰੇ ਮੈਂ ਸਾਰੇ ਪੈਸੇ ਵਾਪਸ ਕਰਾਉਂਗੀ। ਤੇ ਇੰਨੀ ਗੱਲ ਸੁਣ ਕੇ ਮੈਂ ਬਹੁਤ ਖੁਸ਼ ਹੋਇਆ। ਮੈਂ ਵਾਪਸ ਆਸਟ੍ਰੇਲੀਆ ਮੇਨਲੈਂਡ ਤੇ ਤਿੰਨ ਕੁ ਵਜੇ ਪਹੁੰਚ ਗਿਆ। ਫਿਰ ਸੋਚਿਆ ਵੀ ਰਾਤ ਨੂੰ ਇੱਥੇ ਸਟੇ ਨਾ ਕਰਦੇ ਹੋਏ ਮੈਂ ਅੱਗੇ ਵੱਲ ਨੂੰ ਵਧਾਂ। ਅਗਲਾ ਸਫ਼ਰ ਮੇਰਾ ਟਾਊਨਸਵਿਲ ਸੀਗਾ ਤੇ ਟਾਊਨਸਵਿਲ ਕੈਂਪ ਗਰਾਊਂਡ ਪਹੁੰਚਿਆ ਮੈਂ। ਕੈਂਪ ਗਰਾਊਂਡ ਵਿੱਚ ਅੱਗ ਬਾਲਣ ਲਈ ਰਿਮ ਰੱਖੇ ਹੁੰਦੇ ਆ, ਤੇ ਹਨੇਰਾ ਹੋਣ ਕਰਕੇ ਮੈਨੂੰ ਰਿਮ ਦਿਖਿਆ ਨਹੀਂ ਤੇ ਮੈਂ ਗੱਡੀ ਰਿਮ ਤੇ ਚੜਾਤੀ। ਬਾਕੀ ਤੁਸੀਂ ਮੇਰਾ ਸਾਰਾ ਸਫ਼ਰ ਮੇਰੇ YouTube channel Gavy Sidhu ਤੇ ਦੇਖ ਸਕਦੇ ਹੋ। ਮਿਲਦੇ ਹਾਂ ਜੀ ਕੱਲ ਨੂੰ ਨਵੇਂ ਸਫ਼ਰ ਦੇ ਨਾਲ। ਸਤਿ ਸ਼੍ਰੀ ਅਕਾਲ।